ਯਾਦ 'ਚ ਬੈਠੇ ਹਾਂ। ਜਿਹਨੂੰ ਜਿਹਨੂੰ ਯਾਦ ਕਰਕੇ ਰੱਬ ਚੇਤੇ ਆ ਜੇ। ਇੱਕ ਤਾਂ ਹੁੰਦੀ ਹੈ ਸਾਧ ਸੰਗਤ ਜੀ ਕੌੜੀ ਯਾਦ, ਕੋਈ ਆਪਣੇ ਵਰਗਾ ਸਾਧ ਸੰਗਤ ਜੀ ਚਲਿਆ ਜਾਏ, ਲੋਕੀ ਕਹਿੰਦੇ ਚੰਗਾ ਹੋਇਆ ਭਾਰ ਘਟਿਆ, ਉਹ ਉਹ ਹੁੰਦੀਆਂ ਨੇ ਕੌੜੀਆਂ ਯਾਦਾਂ। ਇੱਕ ਹੁੰਦੀਆਂ ਨੇ ਮਿੱਠੀਆਂ ਯਾਦਾਂ, ਕੋਈ ਚੰਗਾ ਭਲਾ ਸੱਜਣ, ਕੋਈ ਚੰਗੇ ਕਰਮ ਕਰਨ ਵਾਲਾ ਚਲੇ ਜਾਏ, ਉਹਨੂੰ ਲੋਕੀ ਯਾਦ ਕਰਦੇ ਆ ਵੀ ਇਹੋ ਜਿਹੇ ਸੱਜਣ ਭਾਈ ਚਾਹੀਦੇ ਨੇ, ਇਹੋ ਜਿਹੇ ਸੱਜਣ ਹੋਣੇ ਚਾਹੀਦੇ ਦੁਨੀਆ ਤੇ। ਤੇ ਸਾਧ ਸੰਗਤ ਜੀ ਇੱਕ ਹੁੰਦੀ ਯਾਦ ਪਵਿੱਤਰ ਯਾਦ। ਪਵਿੱਤਰ ਯਾਦ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਨੂੰ ਯਾਦ ਕਰਕੇ ਆਪਾਂ ਪਵਿੱਤਰ ਹੋ ਜਾਈਏ। ਦੇਖੋ ਯਾਦ ਸੰਤ ਮਹਾਰਾਜ ਜੀਆਂ ਦੀ ਹੈ ਤੇ ਬੈਠੇ ਹਾਂ ਗੁਰੂ ਚਰਨਾਂ ਦੇ ਵਿੱਚ। ਤੇ ਸਾਧ ਸੰਗਤ ਜੀ ਇਸ ਕਰਕੇ ਜਿਨ੍ਹਾਂ ਨੂੰ ਯਾਦ ਕਰਕੇ ਪਵਿੱਤਰ ਹੋ ਜਾਈਦਾ ਹੈ ਐਸੇ, ਇਸ ਕਰਕੇ ਆਓ ਮਹਾਰਾਜ ਜੀ ਕਿਰਪਾ ਕਰਨ ਭਾਈ। ਸਮੇਂ ਦੀ ਸਮਾਪਤੀ ਹੈ, ਸੈਕਟਰੀ ਸਾਹਿਬ ਨੇ ਵੀ ਠੋਲਾ ਮਾਰਤਾ ਉਧਰੋਂ, ਪਤਾ ਤਾਂ ਸਾਨੂੰ ਹੈ ਸਾਰੇ ਟਾਈਮ ਦਾ, Rara Sahib ਵਰਗਾ ਟਾਈਮ ਕੌਣ ਬੰਨ੍ਹ ਲੂ, ਜਿਹਦੇ ਜਿਨ੍ਹਾਂ ਦੇ ਨਾਲ ਸਾਧ ਸੰਗਤ ਜੀ ਘੜੀਆਂ ਮਿਲਾਉਂਦੇ ਹੁੰਦੇ ਸੀ ਲੋਕ। ਇਸ ਕਰਕੇ ਆਓ ਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ ਗੱਲ ਪ੍ਰੈਕਟੀਕਲ ਦੀ ਹੈ, ਇਹ ਮੇਰੇ ਕਹਿਣ ਨਾਲ, ਤੁਹਾਡੇ ਕਹਿਣ ਨਾਲ ਜਾਂ ਹੋਰ ਗੱਲਾਂ ਕਰਨ ਦੇ ਨਾਲ ਨਹੀਂ ਕੁਛ ਵੀ ਹੋਣਾ। ਸੰਤ ਮਹਾਰਾਜ ਬਾਬਾ ਬਲਵੰਤ ਸਿੰਘ ਜੀ ਨੇ ਜਿੰਨਾ ਜੀਵਨ ਆਪਣਾ ਜੀਵਿਆ ਨਾ, ਸਾਰਾ ਪ੍ਰੈਕਟੀਕਲ ਕਰਕੇ ਜੀਵਿਆ ਹੈ। ਪ੍ਰੈਕਟੀਕਲ ਇੱਕੋ ਲਗਤ ਸਾਰਾ ਨਹੀਂ ਹੁੰਦਾ ਹੁੰਦਾ, ਗਿਣਤੀ ਇੱਕ ਤੋਂ ਸ਼ੁਰੂ ਹੁੰਦੀ ਹੁੰਦੀ ਹੈ। ਇੱਕ ਔਗਣ ਛੱਡ ਦਿਓ, ਇੱਕ ਗੁਣ ਫੜ ਲਓ। ਜਿਹੜੇ ਗੁਰੂ ਘਰ ਇਕੱਲੀ ਸੰਗਰਾਂਦ ਨੂੰ ਪਹੁੰਚਦੇ ਨੇ ਸਾਡੇ ਵਰਗੇ, ਉਹ ਪੰਦਰਾਂ ਦਿਨਾਂ ਬਾਅਦ ਜਾਣਾ ਸ਼ੁਰੂ ਕਰ ਦਿਓ। ਜਿਹੜੇ ਪੰਦਰਾਂ ਦਿਨਾਂ ਬਾਅਦ ਗੁਰੂ ਨੂੰ ਮੂੰਹ ਦਿਖਾਉਂਦੇ ਆ ਜਾ ਕੇ, ਉਹ ਹਫ਼ਤੇ ਮਗਰੋਂ ਜਾਣਾ ਸ਼ੁਰੂ ਕਰ ਦਿਓ। ਤੇ ਜਿਹੜੇ ਹਫ਼ਤੇ ਮਗਰੋਂ ਜਾਂਦੇ ਉਹ ਰੋਜ਼ ਜਾਇਆ ਕਰੋ। ਜਿਹੜੇ ਜਪਜੀ ਸਾਹਿਬ ਦਾ ਪਾਠ ਕਰਦੇ ਆ ਇਕੱਲਾ, ਉਹ ਚੌਪਈ ਸਾਹਿਬ ਦਾ ਨਾਲ ਕਰਿਆ ਕਰੋ। ਫੇਰ ਸਾਧ ਸੰਗਤ ਜੀ ਜਿਹੜੇ ਦੋ ਘੰਟੇ ਸੇਵਾ ਕਰਦੇ ਆ, ਜਿਹੜੇ ਅੱਧਾ ਘੰਟਾ ਕਰਦੇ ਆ ਉਹ ਘੰਟਾ ਕਰ ਲਓ, ਪੰਜ ਮਿੰਟ ਹੋਰ ਵਧਾ ਲਓ। ਜਿਹੜੇ ਦੋ ਘੰਟੇ ਕਰਦੇ ਆ ਉਹ ਹੋਰ ਵਧਾ ਲਓ। ਇਸ ਕਰਕੇ ਪ੍ਰੈਕਟੀਕਲ ਕਰਕੇ ਜੀਵਨ ਬਦਲੀ ਹੋਣਾ। ਗੁਰੂ ਸਾਹਿਬ ਕਿਰਪਾ ਕਰਨ, ਐਸੇ ਮਹਾਂਪੁਰਖਾਂ ਦੀ ਯਾਦ ਹੈ, ਮਹਾਂਪੁਰਖਾਂ ਦੀ ਵੀ ਕਿਰਪਾ ਹੋਵੇ, ਕਿਉਂਕਿ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜਤ ਰੰਗ ਜਿਉ ਜਲ ਹੀ ਬਿਖੈ ਸਮਾਹੇ। ਆਪ ਸਰਬੱਤ ਸੰਗਤ ਨੇ ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਦੀ ਖਿਮਾ ਬਖਸ਼ਣੀ। ਸਾਰਿਆਂ ਦਾ ਧੰਨਵਾਦ ਹੈ, ਗੁਰੂ ਸਾਹਿਬ ਦਾ ਧੰਨਵਾਦ ਹੈ। santbaba ਧਰਮਪਾਲ ਸਿੰਘ ਜੀ ਬੈਠੇ ਨੇ, ਜਿੰਨੇ ਹੋਰ ਮਹਾਂਪੁਰਖ ਆਏ ਨੇ, ਸਾਰਿਆਂ ਦਾ ਧੰਨਵਾਦ। ਭੁੱਲਾਂ ਦੀ ਖਿਮਾ। ਗੱਜ ਕੇ ਆਖੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।